ਗਿੱਦੜਬਾਹਾ ਤੋਂ ਸ਼੍ਰੋਮਣੀ akali dal ਨੂੰ ਅਲਵਿਦਾ ਆਖ ਕੇ ਹਲਕਾ ਇੰਚਾਰਜ ਅਤੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਮੰਨੇ ਜਾਂਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਅੱਜ aam aadmi party ਦੇ ਵਿੱਚ ਸ਼ਾਮਲ ਹੋ ਗਏ ਨੇ। ਮੁੱਖ ਮੰਤਰੀ bhagwant mann ਨੇ ਖੁਦ ਗਿੱਦੜਬਾਹਾ ਪਹੁੰਚ ਕੇ ਡਿੰਪੀ ਢਿੱਲੋਂ ਅਤੇ ਉਹਨਾਂ ਦੇ ਸਾਥੀਆਂ ਨੂੰ ਪਾਰਟੀ ਜੁਆਇਨ ਕਰਵਾਈ ਹੈ ਅਤੇ ਹੁਣ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ aam aadmi party ਦਾ ਝੰਡਾ ਬੁਲੰਦ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਗਿੱਦੜਬਾਹਾ ਵਿਖੇ ਪਹੁੰਚੇ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਮੰਨੇ ਜਾਂਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਅਤੇ ਉਹਨਾਂ ਦੇ ਸਾਥੀਆਂ ਨੂੰ aam aadmi party ਦੇ ਵਿੱਚ ਸ਼ਾਮਲ ਕਰਵਾਇਆ ਅਤੇ ਆਖਿਆ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਇੱਜ਼ਤ ਮਾਣ ਦਿੱਤਾ ਜਾਵੇਗਾ। ਉਹਨਾਂ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਡਿੰਪੀ ਦੇ ਸਿਰ ਤੇ ਹੱਥ ਰੱਖੋ, ਬਾਕੀ ਅਗਲੀਆਂ ਪੌੜੀਆਂ ਅਸੀਂ ਚੜਾਵਾਂਗੇ। ਇੱਥੇ ਬਸ ਨਹੀਂ ਹੈ, ਡਿੰਪੀ ਨੂੰ ਵੀ ਭਰੋਸਾ ਦਿੱਤਾ ਹੈ ਕਿ ਉਹ ਮਿਹਨਤ ਕਰਨ, ਉਹਨਾਂ ਦੇ ਹੱਥ ਵਿੱਚ ਵੱਡਾ ਪੈਨ ਆਵੇਗਾ ਅਤੇ ਹੁਣ ਉਹਨਾਂ ਦੇ ਕਾਲੇ ਪਾਣੀ ਵਾਲੇ ਦਿਨ ਖਤਮ ਹੋ ਚੁੱਕੇ ਨੇ।
ਫੁੱਲ ਦੀ ਆਪਣੀ ਸੁਗੰਧ ਹੈ ਤੇ ਅੱਜ ਸਾਡੇ ਗੁਲਦਸਤੇ ਦੇ ਵਿੱਚ ਇੱਕ ਗੁਲਾਬ ਦਾ ਫੁੱਲ ਜਿਹੜਾ ਗਿੱਦੜਬਾਹੇ ਵਾਲਿਓ ਤੁਸੀਂ ਦੇਣ ਲੱਗੇ ਹੋ, ਤੇ ਜਿਹਦੀ ਸੁਗੰਧ ਵੀ ਵੱਖਰੀ ਹੈ, ਜਿਹਦਾ ਰੰਗ ਵੀ ਵੱਖਰਾ ਹੈ, ਜਿਹਦਾ ਢੰਗ ਵੀ ਵੱਖਰਾ ਹੈ। ਔਰ ਗੁਲਦਸਤਾ ਤਾਈਓ ਸੋਹਣਾ ਲੱਗਦਾ ਜੇ ਰੰਗ ਰੰਗ ਦੇ ਫੁੱਲ ਹੋਣ। ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ। ਸੋ ਇਸ ਕਰਕੇ ਡਿੰਪੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਲੋਕ ਖੜੇ ਨੇ, ਲੋਕਾਂ ਤੋਂ ਪਰਮਾਤਮਾ ਲੋਕਾਂ 'ਚ ਹੀ ਵੱਸਦਾ ਕਿ ਇੱਜ਼ਤ ਦੇ ਵਿੱਚ ਕੋਈ ਕਮੀ ਨਹੀਂ ਆਊ, ਇੱਜ਼ਤ ਕਈ ਗੁਣਾ ਵਧਣ ਵਾਲੀ ਹੈ, ਕਿਉਂਕਿ ਜਿਹੜਾ ਜਿਹੜਾ ਸਮਝ ਲਓ ਵੀ ਕਾਲਾ ਪਾਣੀ ਤੁਸੀਂ ਕੱਟਣਾ ਸੀ ਜਿਹੜਾ ਕੱਟ ਲਿਆ, ਉਹ ਹੁਣ ਹੁਣ ਪੈਨ ਜਿਹੜੇ ਨੇ ਉਹ ਵੱਡੇ ਪੈਨ ਤੁਹਾਡੇ ਹੱਥ 'ਚ ਆਉਣਗੇ, ਤੇ ਜਿਹੜੀਆਂ ਦਿਲ ਦੇ ਵਿੱਚ ਇੱਛਾਵਾਂ ਨੇ ਅਠੱਤੀ ਸਾਲ ਦੀਆਂ, ਉਹ ਆਪਣੀਆਂ ਪੂਰੀਆਂ ਕਰ ਲਿਓ, ਇਹ ਮੇਰੀ ਗਾਰੰਟੀ ਹੈ, ਠੀਕ ਹੈ ਨਾ? लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਆਉਂਦੇ ਜਾਂਦੇ ਰਵਾਂਗੇ ਤੁਹਾਡੇ ਕੋਲੇ, ਜਿੱਥੇ ਮਰਜ਼ੀ ਬੁਲਾ ਲਿਓ, ਔਰ ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਕਿ ਲੋਕਾਂ ਦੀ ਸੇਵਾ 'ਚ ਇਸ ਤਰ੍ਹਾਂ ਲੱਗੇ ਰਹੀਏ। ਦੋਨੇ ਹੱਥ ਉੱਪਰ ਜੋ ਕੇ, ਦੋਨੇ ਹੱਥ ਉੱਪਰ ਜੋ ਰੱਖ ਕੇ ਨਾ ਦੋ ਨਾਰੇ ਲਾ ਦਿਓ। ਉਹ ਨਾਰੇ ਜਿਹੜੇ ਨੇ, ਉਹ ਡਿੰਪੀ ਦਾ ਘਰ ਤਾਂ ਇੱਧਰ ਹੈ, ਉਹ ਨਾਰੇ ਇੱਧਰ ਪਹੁੰਚਣੇ ਚਾਹੀਦੇ ਆ। ਦੋਨੇ ਹੱਥ ਉੱਪਰ ਜਾ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਾਕੀ ਸਾਰੀਆਂ ਫਾਰਮੈਲਟੀਆਂ, ਸਾਰੀਆਂ ਜਿਹੜੀਆਂ ਪੌੜੀਆਂ ਨਵੀਆਂ ਚੜਾਉਣੀਆਂ ਨੇ, ਉਹ ਮੇਰਾ ਕੰਮ ਹੈ। ਤੁਸੀਂ ਇੱਕ ਵਾਰੀ ਆਪਣੇ ਭਰਾ ਦੇ, ਆਪਣੇ ਛੋਟੇ ਭਰਾ ਦੇ, ਵੱਡੇ ਭਰਾ ਦੇ, ਪੁੱਤ ਭਤੀਜੇ ਦੇ ਸਿਰ ਤੇ ਹੱਥ ਰੱਖੋ ਤੇ ਆਪਾਂ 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 ਝਾੜੂ ਫੇਰ ਕੇ ਸਫਾਈ ਕਰ ਦੋ। ਬਹੁਤ ਬਹੁਤ ਜ਼ਿਆਦਾ ਧੰਨਵਾਦ, ਜ਼ਿੰਦਾਬਾਦ।
ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਬਿਆਨ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਜੇਕਰ ਹਰਦੀਪ ਸਿੰਘ ਡਿੰਪੀ ਢਿੱਲੋਂ ਗਿੱਦੜਬਾਹਾ ਦੀ ਸੀਟ aam aadmi party ਦੀ ਝੋਲੀ ਵਿੱਚ ਪਾਉਂਦੇ ਨੇ, ਤਾਂ ਉਹਨਾਂ ਨੂੰ ਮੰਤਰੀ ਅਹੁਦੇ ਦੇ ਨਾਲ ਨਵਾਜਿਆ ਜਾ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਨੇ ਜਲੰਧਰ ਤੋਂ ਉਮੀਦਵਾਰ ਮਹਿੰਦਰ ਭਗਤ ਨੂੰ ਵੀ ਅਗਲੀਆਂ ਪੌੜੀਆਂ ਚੜ੍ਹਾਉਣ ਦੀ ਗੱਲ ਆਖੀ ਸੀ ਅਤੇ ਚੋਣ ਜਿੱਤਣ ਤੋਂ ਬਾਅਦ ਸੀਐਮ ਮਾਨ ਵੱਲੋਂ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਗਿਆ ਸੀ। Bureau report, Hamdard T V.